ਇਸ ਵੇਲੇ ਧਾਰੀਵਾਲ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਧਾਰੀਵਾਲ ਸਵੇਰੇ ਸਵੇਰੇ ਸ਼ਰਾਬ ਦੇ ਠੇਕਿਆਂ ਦੀ ਕੀਤੀ ਗਈ ਚੈਕਿੰਗ। ਡੀਐਸਪੀ ਰਾਜਵੀਰ ਸਿੰਘ, ਥਾਣਾ ਧਾਰੀਵਾਲ ਦੇ ਐਸਐਚਓ ਮਨਦੀਪ ਸੰਘੋਤਰਾ ਅਤੇ ਐਕਸਾਈਜ਼ ਇੰਸਪੈਕਟਰ ਬਿਕਰਮਜੀਤ ਸਿੰਘ ਨੇ ਭਾਰੀ ਪੁਲਿਸ ਫੋਰਸ ਦੇ ਨਾਲ ਸ਼ਰਾਬ ਦੇ ਠੇਕਿਆਂ ਦੀ ਚੈਕਿੰਗ ਕੀਤੀ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡੀਐਸਪੀ ਰਾਜਵੀਰ ਸਿੰਘ ਅਤੇ ਐਕਸਾਈਜ਼ ਇੰਸਪੈਕਟਰ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਆਖਿਆ ਕਿ ਠੇਕਿਆਂ ਦੇ ਉੱਪਰ ਕੋਈ ਪੁਰਾਣੀ ਸ਼ਰਾਬ ਤਾਂ ਨਹੀਂ ਅਤੇ ਠੇਕਿਆਂ ਉੱਪਰ ਕਿੰਨੀ ਸ਼ਰਾਬ ਹੈ, ਇਸ ਦਾ ਸਾਰਾ ਰਿਕਾਰਡ ਚੈੱਕ ਕਰ ਰਹੇ ਹਾਂ। ਦੇਖੋ Tv news india ਦੋ ਸੌ ਪੈਂਤਾਲੀ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਰੂਟੀਨ ਦੀ ਚੈਕਿੰਗ ਹੈ ਜੀ। ਪੁਲਿਸ ਆਪਣੇ ਡੀਐਸਪੀ ਸਾਹਿਬ ਦੇ ਨਾਲ ਲੈ ਕੇ ਜੁਆਇੰਟ ਚੈੱਕ ਕੀਤਾ ਜਾ ਰਿਹਾ ਠੇਕਿਆਂ ਦੇ ਵਿੱਚ ਕਿ ਕੋਈ ਵੀ ਸਟਾਕ ਜਿਹੜਾ ਇਹਨਾਂ ਦਾ ਅਨਅਧਿਕਾਰਿਕ ਤੌਰ ਤੇ ਇੱਥੇ ਸਟਾਕ ਨਾ ਕੀਤਾ ਹੋਏ, ਕਿਸੇ ਗੋਦਾਮ ਦੇ ਵਿੱਚ ਉਹ ਸ਼ਰਾਬ ਨਾ ਰੱਖੀ ਹੋਏ ਜਿਹੜੀ ਇਹਨਾਂ ਡਿਊਟੀ ਪੇਡ ਨਹੀਂ ਹੈ। ਇਸ ਠੇਕੇ ਤੇ ਚੈੱਕ ਕੀਤਾ ਗਿਆ ਧਾਰੀਵਾਲ ਦੇ, ਇੱਥੇ ਜਿਹੜਾ ਸਟਾਕ ਹੈ ਸਟਾਕ ਰਜਿਸਟਰ ਨਾਲ ਟੈਲੀ ਕਰਦਾ ਤੇ ਠੀਕ ਪਾਇਆ ਗਿਆ।
ਇਹ ਹੈ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਹੀ ਹੈ ਕਿ ਚਾਹੇ ਕੋਈ ਆਮ ਹੀ ਰੂਟੀਨ ਚ?
ਹਾਂਜੀ, ਨਹੀਂ, ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਆ ਇਹ ਐਕਸਾਈਜ਼ ਇੰਸਪੈਕਟਰ ਸਾਹਿਬ ਸਰਦਾਰ ਬਿਕਰਮਜੀਤ ਸਿੰਘ ਜੀ ਨਾਲ ਨੇ, ਇਹਨਾਂ ਨੂੰ ਨਾਲ ਲੈ ਕੇ ਸਾਰੇ ਜਿਹੜੇ ਗਡਾਊਨ ਆ ਤੇ ਠੇਕੇ ਆ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਕਿ ਇਹਨਾਂ ਦਾ ਜਿਹੜਾ ਸਟਾਕ ਰਜਿਸਟਰ ਹੈ ਉਹ ਚੈੱਕ ਕੀਤਾ ਜਾ ਰਿਹਾ। ਵੀ ਇਹ ਜਿਹੜਾ ਅਹ, ਮਾਲ ਜਿਹੜਾ ਵਾ ਬਿਲਕੁਲ ਕਾਇਦੇ ਅਨੁਸਾਰ, ਜਿਹੜਾ ਕਾਨੂੰਨ ਅਨੁਸਾਰ ਹੈ, ਬਿਲਕੁਲ ਇਹਨਾਂ ਨੇ ਜੋ ਸ਼ਰਾਬ ਰੱਖੀ ਆ ਸਹੀ ਰੱਖੀ ਆ। ਉਹਦੇ ਬਾਰੇ ਜਿਹੜੀ ਆ ਅਸੀਂ ਅੱਜ ਜਿਹੜੀ ਆ ਸਾਰੇ ਗਡਾਊਨ ਤੇ ਠੇਕਿਆਂ ਦੇ ਵਿੱਚ ਜਿਹੜੀ ਆ ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਲੈ ਕੇ ਚੈਕਿੰਗ ਕਰ ਰਹੇ ਆ।
ਕੋਈ ਖਾਮੀਆਂ ਪਾਈਆਂ ਗਈਆਂ ਵਿੱਚ ਜੀ?
ਨਹੀਂ, ਇਹ ਠੀਕ ਹੈ, ਇੰਸਪੈਕਟਰ ਸਾਹਿਬ ਨੇ ਚੈੱਕ ਕੀਤਾ ਵਾ, ਉਹ ਕਹਿੰਦੇ ਆ ਵੀ ਰਿਕਾਰਡ ਮੁਤਾਬਕ ਜਿਹੜੀ ਆ ਜੋ ਸ਼ਰਾਬ ਪਈ ਸਹੀ ਪਈ ਹੈ।